ਅੱਜ ਬਰਨਾਲਾ ਵਿਖੇ ਸਾਬਕਾ ਸੈਨਿਕਾਂ ਦੀ ਮੀਟਿੰਗ ਚੱਲ ਰਹੀ ਸੀ, ਉਹਦਾ ਕੋਈ ਮੁੱਦੇ ਬਾਰੇ ਪੁੱਛ ਰਹੇ। ਅੱਜ ਦੀ ਮੀਟਿੰਗ ਦਾ ਮੁੱਦਾ ਕੀ ਸੀ ਜੀ?
ਹਾਂਜੀ, ਅੱਜ ਦਾ ਜਿਹੜਾ ਮੀਟਿੰਗ ਹੈ, ਜਿਹੜਾ ਸੂਬੇਦਾਰ major Hardeep Singh Randhawa, United welfare society Barnala Punjab ਦੇ ਪ੍ਰਧਾਨ ਨੇ, ਉਹਨਾਂ ਦੇ ਉਪਰਾਲਾ ਸਦਕਾ ਅੱਜ ਪੂਰੇ ਪੰਜਾਬ ਦੀਆਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਐਂਡ ਅਲਾਇੰਸ ਜਥੇਬੰਦੀਆਂ, ਜਿਨ੍ਹਾਂ ਨੇ ਆਪਣੇ ਸੰਘਰਸ਼ ਦੇ ਵਿੱਚ 20 ਫਰਵਰੀ ਤੋਂ ਯੋਗਦਾਨ ਪਾਇਆ, ਉਹ ਅਲਾਇੰਸ ਜਥੇਬੰਦੀਆਂ ਦੀ ਤੇ ਸਾਬਕਾ ਸੈਨਿਕ ਸੰਘਰਸ਼ ਕਮੇਟੀ ਦੀ ਇੱਕ ਸਾਂਝੀ ਮੀਟਿੰਗ ਹੋਈ ਹੈ। ਉਹ ਮੀਟਿੰਗ ਦੇ ਵਿੱਚ ਸਭ ਤੋਂ ਪਹਿਲੇ ਤੇ ਅਸੀਂ ਉਹ ਪੂਰੇ ਪੰਜਾਬ ਦੇ ਸਾਬਕਾ ਸੈਨਿਕਾਂ ਦਾ ਮਤਲਬ ਧੰਨਵਾਦ ਕੀਤਾ ਕਿ ਜਿਨ੍ਹਾਂ ਨੇ ਸਾਡੇ ਸੰਘਰਸ਼ ਦੇ ਵਿੱਚ ਯੋਗਦਾਨ ਪਾਇਆ ਤਨੋਂ ਮਨੋਂ ਧਨੋਂ। ਉਹਦੇ ਬਾਅਦ ਆਉਣ ਵਾਲੇ ਭਵਿੱਖ ਬਾਰੇ, ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਆਪਾਂ ਮੋਰਚੇ ਨੂੰ, ਜੇਸੀਓ ਜਵਾਨਾਂ ਦੇ ਹੱਕੀ ਮੰਗਾਂ ਨੂੰ ਲੈ ਕੇ ਅੱਗੇ ਕਿਵੇਂ ਅਸੀਂ ਜਿਹੜਾ ਵਿਉਂਤਬੰਦੀ ਕੀਤੀ ਆ, ਤੇ ਉਹ ਅੱਜ ਜਿਹੜੀ ਮੇਨ ਖੁੱਲ੍ਹ ਕੇ ਚਰਚਾ ਹੋਈ ਆ। ਪੂਰੇ ਪੰਜਾਬ ਦੀਆਂ ਜਥੇਬੰਦੀਆਂ ਦੇ ਪ੍ਰਧਾਨ ਆਏ ਆ, ਹੌਲਦਾਰ ਭੋਲਾ ਸਿੰਘ ਜੀ ਬਠਿੰਡਾ ਤੋਂ ਆਏ ਨੇ ਤੇ ਆਪਣੇ ਪ੍ਰੇਮ ਸਿੰਘ ਜੀ ਆਏ ਨੇ ਮੋਹਾਲੀ ਤੋਂ, ਆਪਣੇ ਇਹ ਰੰਧਾਵਾ ਸਾਹਿਬ ਨੇ ਤੇ ਆਪਣੇ ਜਰਨੈਲ ਸਾਹਿਬ ਤੇ ਸੂਰਾ, ਜਸਬੀਰ ਸਿੰਘ ਸੂਰਾ ਅਟਾਰੀ ਤੋਂ, ਹੋਰ ਵੀ ਜਥੇਬੰਦੀਆਂ ਦੇ ਪ੍ਰਧਾਨ ਜਿਹੜੇ ਆ ਇੱਥੇ ਪਹੁੰਚੇ ਨੇ ਤੇ ਸਾਂਝੇ ਤੌਰ ਤੇ ਇੱਕ ਸਾਂਝਾ ਪਲੇਟਫਾਰਮ ਤਿਆਰ, ਜੋ ਆਲਰੇਡੀ ਅਸੀਂ ਯੂਨਾਈਟਿਡ ਐਕਸ਼ਨ ਕਮੇਟੀ ਬਣਾਈ ਹੋਈ ਸੀ, ਜਿਹਦੇ ਪ੍ਰਧਾਨ ਹਰਦੀਪ ਸਿੰਘ ਰੰਧਾਵਾ, ਤੇ ਅੱਜ ਉਹ ਕਮੇਟੀ ਦਾ ਵਿਸਥਾਰ ਵੀ ਕੀਤਾ ਹੈ ਤੇ ਨਾਲ ਦੀ ਨਾਲ ਆਪਣੇ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਹੈ।
ਜਰਨੈਲ ਸਾਹਿਬ।
ਅੱਛਾ ਜੀ, ਇੱਕ ਸੋਸ਼ਲ ਮੀਡੀਆ ਤੇ ਚੱਲ ਰਹੀ ਆ ਵੀਡੀਓ ਵਿਰਸਾ ਸਿੰਘ ਵਲਟੋਹੇ ਦੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਪੰਜਾਬ ਦੇ ਵਿੱਚੋਂ ਜਿੰਨੇ ਪ੍ਰਧਾਨ ਸਾਹਿਬ ਆਏ ਐ, ਸਾਰਿਆਂ ਨਾਲ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੜੀ ਮੰਦਭਾਗੀ ਖਬਰ ਹੈ ਕਿ ਕੱਲ੍ਹ ਜੋ ਆਪਾਂ ਦੇਖਿਆ ਹੈ ਕਿ ਲੋਕ ਸਭਾ ਦੀਆਂ ਵੋਟਾਂ ਦਾ ਜੋ ਸਮਾਂ ਚੱਲ ਰਿਹਾ ਹੈ, ਚਲੋ ਅਸੀਂ ਦੇਖਦੇ ਹਾਂ ਕਿ ਹਰ ਇੱਕ ਲੀਡਰ ਇੱਕ ਦੂਜੇ ਲੀਡਰ ਦੇ ਉੱਤੇ ਚਿੱਕੜ ਸਿੱਟਦਾ ਹੈ, ਪਰ ਸਾਨੂੰ ਬੜੀ ਨਮੋਸ਼ੀ ਹੋਈ ਔਰ ਸਾਨੂੰ ਬੜਾ ਦੁੱਖ ਹੋਇਆ ਜਦੋਂ ਵਿਰਸਾ ਸਿੰਘ ਵਲਟੋਹਾ, ਜੋ ਅਕਾਲੀ ਦਲ ਬਾਦਲ ਵੱਲੋਂ ਖਡੂਰ ਸਾਹਿਬ ਦੀ ਸੀਟ ਦੇ ਉੱਤੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਕਾਰਗਲ ਦੇ ਵਿੱਚ ਜਾਂ ਸਾਰਾਗੜ੍ਹੀ ਦੇ ਵਿੱਚ ਸਾਡੇ ਯੋਧਿਆਂ ਦੀ ਕੀ ਕੁਰਬਾਨੀ ਹੈ। ਉਹ ਕਾਰਗਲ ਦੇ ਵਿੱਚ ਵੀ ਕਹਿ ਰਹੇ ਨੇ ਔਰ ਸਾਰਾਗੜ੍ਹੀ ਦੇ ਵਿੱਚ ਕਹਿ ਰਹੇ ਆ ਕਿ ਜਿਹੜੇ ਉੱਥੇ ਸਾਡੇ ਇੱਕ ਹੌਲਦਾਰ ਈਸਰ ਸਿੰਘ ਦੀ ਕਮਾਂਡ ਹੇਠ ਸਾਡੇ 21 ਸਿੰਘ ਲੜ ਰਹੇ ਸੀ ਕਿ ਉਹਨਾਂ ਨੇ ਸਰੈਂਡਰ ਕੀਤਾ ਹੈ। ਪਰ ਮੈਂ ਵਿਰਸਾ ਸਿੰਘ ਵਲਟੋਹਾ ਨੂੰ ਕਿ ਸਾਡੇ ਲੈ ਕੇ ਸਾਡੇ ਇੱਕ ਨੇ ਜਿਹੜੇ ਬਹਾਦਰ ਦਾ ਜਾਮ ਸਾਰੇ ਯੋਧਿਆਂ ਨੂੰ ਜਦੋਂ ਕਿ ਉੱਥੋਂ ਵਿਡਰਾਲ ਹੋਣ ਦਾ ਹੁਕਮ, ਪਰ ਸਾਡੇ 21 ਦੇ 21 ਯੋਧੇ ਸ਼ਹੀਦੀਆਂ ਪਾਈਆਂ, ਕੁਰਬਾਨੀਆਂ ਦਿੱਤੀਆਂ। ਕਾਰਗਲ ਦੇ ਵਿੱਚ ਜਦੋਂ ਅੱਠ ਸਿੱਖ ਨੇ ਟਾਈਗਰ ਹਿੱਲ ਦੇ ਉੱਤੇ ਝੰਡਾ, ਤਾਂ ਟਾਈਗਰ ਹਿੱਲ ਦੇ ਉੱਤੇ ਵੀ ਸਾਡੇ ਜਿਹੜੇ ਯੋਧੇ ਸੀ, ਲਲਕਾਰ ਰਹੇ ਸੀ ਸਿੰਘ ਨਾਲ ਜੋ ਸਾਮ ਸਿੰਘ ਅਟਾਰੀ ਯੋਧਿਆਂ ਦੀ ਕਿਸੇ ਨਹੀਂ ਹਟ ਹਿੱਲ ਦੇ ਅੱਡੇ ਨੇ ਵਲਟੋਹਾ ਦੇ ਦੀ। ਔਰ ਮੈਂ ਸਾਰੇ ਸਾਬਕਾ ਸੈਨਿਕਾਂ ਨੂੰ ਬੇਨਤੀ, ਇਹੋ ਜਿਹੇ ਇਨਸਾਨ ਦਾ।